ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਦਿਲ ਦੀਆਂ ਗੱਲਾਂ ਤੇ ਸਾਡੇ ਚੈਨਲ ਦਾ ਨਾਮ ਹੈ ਪੰਜਾਬੀ ਲਿਖਤ। ਪੰਜਾਬੀ ਲਿਖਤ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਉਮੀਦ ਕਰਦਾ ਹਾਂ ਕਿ ਤੁਸੀਂ ਆਪਣੇ ਘਰ ਪਰਿਵਾਰਾਂ ਦੇ ਨਾਲ ਠੀਕ ਠਾਕ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਬਾਰਾਂ ਦੋ ਹਜ਼ਾਰ ਪੱਚੀ ਹੈ ਜਿਹੜਾ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਤੇ ਲਓ ਦੋਸਤੋ, ਫਿਰ ਆਪਾਂ ਸ਼ੁਰੂ ਕਰਦੇ ਹਾਂ ਦਿਲ ਦੀਆਂ ਗੱਲਾਂ। ਅੱਜ ਦੀ ਸ਼ੇਰੋ ਸ਼ਾਇਰੀ। ਦੂਰੀਆਂ ਬਹੁਤ ਨੇ ਪਰ ਇੰਨਾ ਸਮਝ ਨਾ ਲਓ, ਦੂਰੀਆਂ ਬਹੁਤ ਨੇ ਪਰ ਇੰਨਾ ਸਮਝ ਲਓ, ਕੋਲ ਰਹਿ ਕੇ ਵੀ ਕੋਈ ਰਿਸ਼ਤਾ ਖਾਸ ਨਹੀਂ ਹੁੰਦਾ। ਦੂਰੀਆਂ ਬਹੁਤ ਨੇ ਪਰ ਇੰਨਾ ਸਮਝ ਲਓ, ਕੋਲ ਰਹਿ ਕੇ ਵੀ ਕੋਈ ਰਿਸ਼ਤਾ ਖਾਸ ਨਹੀਂ ਹੁੰਦਾ। ਤੁਸੀਂ ਦਿਲ ਦੇ ਇੰਨੇ ਕਰੀਬ ਹੋ, ਤੁਸੀਂ ਦਿਲ ਦੇ ਇੰਨੇ ਕਰੀਬ ਹੋ ਕਿ ਦੂਰੀਆਂ ਦਾ ਵੀ ਹੁਣ ਅਹਿਸਾਸ ਨਹੀਂ ਹੁੰਦਾ। ਤੁਸੀਂ ਇੰਨੇ ਦਿਲ ਦੇ ਕਰੀਬ ਹੋ ਕਿ ਹੁਣ ਤਾਂ ਦੂਰੀਆਂ ਦਾ ਵੀ ਅਹਿਸਾਸ ਨਹੀਂ ਹੁੰਦਾ। ਜੇਕਰ ਸੱਜਣਾ, ਜੇਕਰ ਕੱਢਣਾ ਸੀ ਦਿਲੋਂ ਸਾਨੂੰ ਤਾਂ ਕੋਈ ਹੋਰ ਬਹਾਨਾ ਬਣਾ ਦਿੰਦਾ। ਜੇਕਰ ਕੱਢਣਾ ਸੀ ਦਿਲੋਂ ਸਾਨੂੰ ਤਾਂ ਕੋਈ ਹੋਰ ਬਹਾਨਾ ਬਣਾ ਦਿੰਦਾ। ਬੇਵਫਾਈ ਦਾ ਦਿੱਤਾ ਕਿਉਂ ਤੂੰ ਖਿਤਾਬ ਸਾਨੂੰ, ਭਾਵੇਂ ਹੋਰ ਕੋਈ ਇਲਜ਼ਾਮ ਲਗਾ ਦਿੰਦਾ। ਬੇਵਫਾਈ ਦਾ ਦਿੱਤਾ ਕਿਉਂ ਖਿਤਾਬ ਸਾਨੂੰ, ਭਾਵੇਂ ਹੋਰ ਕੋਈ ਇਲਜ਼ਾਮ ਲਗਾ ਦਿੰਦਾ। ਦੋ ਨੈਣ ਤੇਰੇ ਦੋ ਨੈਣ ਮੇਰੇ, ਦੋ ਨੈਣ ਤੇਰੇ ਦੋ ਨੈਣ ਮੇਰੇ, ਮੇਰੇ ਮਿਲ ਕੇ ਹੋ ਗਏ ਚਾਰ, ਮੇਰੇ ਮਿਲ ਕੇ ਹੋ ਗਏ ਚਾਰ, ਫਿਰ ਦੋ ਰਹਿ ਗਏ ਜਦੋਂ ਸੱਜਣ ਚਲੇ ਗਏ ਬਾਹਰ। ਫਿਰ ਦੋ ਹੀ ਰਹਿ ਗਏ ਜਦੋਂ ਦੇ ਸੱਜਣ ਚਲੇ ਗਏ ਬਾਹਰ। ਲਫ਼ਜ਼ਾਂ ਨਾਲ ਵੀ ਅਕਸਰ ਸੱਟਾਂ ਲੱਗ ਜਾਂਦੀਆਂ। ਲਫ਼ਜ਼ ਅਸੀਂ ਜਦੋਂ ਕਿਸੇ ਨੂੰ ਬੋਲਦੇ ਹਾਂ ਨਾ, ਲਫ਼ਜ਼ਾਂ ਨਾਲ ਵੀ ਸੱਟਾਂ ਲੱਗ ਜਾਂਦੀਆਂ। ਰਿਸ਼ਤੇ ਨਿਭਾਉਣਾ ਵੀ ਬੜਾ ਨਾਜ਼ੁਕ ਜਿਹਾ ਹੁਨਰ ਹੁੰਦਾ। ਕਹਿੰਦੇ ਲਫ਼ਜ਼ਾਂ ਨਾਲ ਵੀ ਅਕਸਰ ਸੱਟਾਂ ਲੱਗ ਜਾਂਦੀਆਂ, ਰਿਸ਼ਤੇ ਨਿਭਾਉਣਾ ਵੀ ਇੱਕ ਨਾਜ਼ੁਕ ਜਿਹਾ ਹੁਨਰ ਹੁੰਦਾ। ਜਾਣੇ ਕਿਉਂ ਇਹ ਅੱਖਾਂ ਕਿਸ ਦੇ ਰਾਹ ਵਿੱਚ ਰੁਲੀਆਂ ਨੇ, ਜਾਣੇ ਕਿਉਂ ਇਹ ਅੱਖਾਂ ਕਿਸ ਦੇ ਰਾਹ ਵਿੱਚ ਰੁਲੀਆਂ ਨੇ, ਉਸ ਦੇ ਆਉਣ ਦੀਆਂ ਆਸਾਂ ਤੇ ਉਮੀਦਾਂ, ਉਸ ਦੇ ਆਉਣ ਦੀਆਂ ਆਸਾਂ ਤੇ ਉਮੀਦਾਂ ਇੰਨੀ ਜ਼ੋਰ ਨਾਲ ਟੁੱਟੀਆਂ ਕਿ ਨੇ ਜੋ ਫਿਰ ਨਾ ਕਦੇ ਜੁੜੀਆਂ ਨੇ। ਜੋ ਉਹਦੇ ਆਉਣ ਦੀਆਂ ਆਸਾਂ ਤੇ ਉਮੀਦਾਂ ਇੰਨੀ ਜ਼ੋਰ ਨਾਲ ਟੁੱਟੀਆਂ ਕਿ ਜੋ ਫੇਰ ਨਾ ਕਦੇ ਜੁੜੀਆਂ ਨੇ। ਸੂਰਜ ਦੇ ਤੇਜ ਵਰਗਿਆ ਵੇ, ਸੂਰਜ ਦੇ ਤੇਜ ਵਰਗਿਆ ਵੇ, ਦਿਲ ਕਰੇ ਨਿਹਾਰੀ ਜਾਵਾਂ ਸੱਜਣਾ ਵੇ, ਦਿਲ ਕਰੇ ਨਿਹਾਰੀ ਜਾਵਾਂ ਸੱਜਣਾ ਵੇ, ਪਰ ਇੱਕ ਥਾਵੇਂ ਨਾ ਖਲੋਵੇਂ ਤੂੰ, ਇੱਕ ਥਾਂ ਨਾ ਖਲੋਵੇਂ ਤੂੰ, ਕਿਸ ਦਾ ਗੱਲ ਕਿਸ ਗੱਲ ਦਾ ਮਾਣ ਕਰਦਾ ਏਂ, ਕਿਸ ਗੱਲ ਦਾ ਮਾਣ ਕਰਦਾ ਏਂ, ਮੈਨੂੰ ਜਾਣ ਜਾਣ ਕੇ ਟੋਹਵੇਂ ਤੂੰ, ਮੈਨੂੰ ਜਾਣ ਜਾਣ ਕੇ ਟੋਹਵੇਂ ਤੂੰ, ਤੈਨੂੰ ਇਸ਼ਕ ਕੀਤਾ ਜਿਵੇਂ ਖੁਦਾ ਦਾ ਰੂਪ ਹੋਵੇ, ਤੈਨੂੰ ਇਸ਼ਕ ਕੀਤਾ ਜਿਵੇਂ ਖੁਦਾ ਦਾ ਰੂਪ ਹੋਵੇ, ਪਰ ਕਿਉਂ ਦਰਸਾਉਂਦਾ ਪਰ ਕਿਉਂ ਦਰਸਾਉਂਦਾ ਜਿਵੇਂ ਖੁਦਾ ਦੀ ਹੀ ਤੂੰ ਹੋਵੇਂ, ਪਰ ਕਿਉਂ ਦਰਸਾਉਂਦਾ ਇਵੇਂ ਜਿਵੇਂ ਤੂੰ ਖੁਦ ਹੀ ਖੁਦਾ ਹੋਵੇਂ। ਕਲਮ ਚੁੱਕ ਕੇ ਉਹਨੇ ਕੁਛ ਲਿਖਣ ਲੱਗਾ, ਕਲਮ ਚੁੱਕ ਕੇ ਉਹਦੇ ਤੇ ਕੁਛ ਲਿਖਣ ਲੱਗਾ, ਦੱਸ ਉਹਦਾ ਭੋਲਾਪਣ ਲਿਖਾਂ ਜਾਂ ਚਤੁਰਾਈ। ਕਲਮ ਚੁੱਕ ਕੇ ਉਹਦੇ ਤੇ ਕੁਛ ਲਿਖਣ ਲੱਗਾ, ਦੱਸ ਉਹਦਾ ਭੋਲਾਪਣ ਲਿਖਾਂ ਜਾਂ ਚਤੁਰਾਈ ਲਿਖਾਂ। ਦੋਹਾਂ ਰਾਹਾਂ ਤੇ ਆ ਕੇ ਮੇਰਾ ਹੱਥ ਰੁਕ ਜਾਂਦਾ, ਦੋਹਾਂ ਰਾਹਾਂ ਤੇ ਆ ਕੇ ਮੇਰਾ ਹੱਥ ਰੁਕ ਜਾਂਦਾ, ਦੱਸ ਉਹਦਾ ਪਿਆਰ ਲਿਖਾਂ ਜਾਂ ਉਹਦੀ ਜੁਦਾਈ ਲਿਖਾਂ, ਦੱਸ ਉਹਦਾ ਪਿਆਰ ਲਿਖਾਂ ਜਾਂ ਉਹਦੀ ਜੁਦਾਈ ਲਿਖਾਂ। ਇਹ ਮੇਲ ਨਿਗਾਹਾਂ ਦੇ, ਇਹ ਕੁਝ ਪਲ ਚਾਵਾਂ ਦੇ, ਜ਼ਿੰਦਗੀ ਤੋਂ ਮਹਿੰਗੇ ਨੇ ਇਹ ਸੌਦੇ ਸਾਵਾਂ ਦੇ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਸਾਡੀਆਂ ਸਤਰਾਂ ਚੰਗੀਆਂ ਲੱਗੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਕੱਲ੍ਹ ਨੂੰ ਮਿਲਦੇ ਆਂਗੇ ਤੁਹਾਨੂੰ ਫਿਰ ਇਸੇ ਵੇਲੇ ਇਸੇ ਚੈਨਲ ਤੇ ਇਸੇ ਪ੍ਰੋਗਰਾਮ ਵਿੱਚ।
अगर यूट्यूब चैनल बनाने और रोज अपलोड कर।
ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਦਿਲ ਦੀਆਂ ਗੱਲਾਂ ਤੇ ਸਾਡੇ ਚੈਨਲ ਦਾ ਨਾਮ ਹੈ ਪੰਜਾਬੀ ਲਿਖਤ। ਪੰਜਾਬੀ ਲਿਖਤ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਉਮੀਦ ਕਰਦਾ ਹਾਂ ਕਿ ਤੁਸੀਂ ਆਪਣੇ ਘਰ ਪਰਿਵਾਰਾਂ ਦੇ ਨਾਲ ਠੀਕ ਠਾਕ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਬਾਰਾਂ ਦੋ ਹਜ਼ਾਰ ਪੱਚੀ ਹੈ ਜਿਹੜਾ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਤੇ ਲਓ ਦੋਸਤੋ, ਫਿਰ ਆਪਾਂ ਸ਼ੁਰੂ ਕਰਦੇ ਹਾਂ ਦਿਲ ਦੀਆਂ ਗੱਲਾਂ। ਅੱਜ ਦੀ ਸ਼ੇਰੋ ਸ਼ਾਇਰੀ। ਦੂਰੀਆਂ ਬਹੁਤ ਨੇ ਪਰ ਇੰਨਾ ਸਮਝ ਨਾ ਲਓ, ਦੂਰੀਆਂ ਬਹੁਤ ਨੇ ਪਰ ਇੰਨਾ ਸਮਝ ਲਓ, ਕੋਲ ਰਹਿ ਕੇ ਵੀ ਕੋਈ ਰਿਸ਼ਤਾ ਖਾਸ ਨਹੀਂ ਹੁੰਦਾ। ਦੂਰੀਆਂ ਬਹੁਤ ਨੇ ਪਰ ਇੰਨਾ ਸਮਝ ਲਓ, ਕੋਲ ਰਹਿ ਕੇ ਵੀ ਕੋਈ ਰਿਸ਼ਤਾ ਖਾਸ ਨਹੀਂ ਹੁੰਦਾ। ਤੁਸੀਂ ਦਿਲ ਦੇ ਇੰਨੇ ਕਰੀਬ ਹੋ, ਤੁਸੀਂ ਦਿਲ ਦੇ ਇੰਨੇ ਕਰੀਬ ਹੋ ਕਿ ਦੂਰੀਆਂ ਦਾ ਵੀ ਹੁਣ ਅਹਿਸਾਸ ਨਹੀਂ ਹੁੰਦਾ। ਤੁਸੀਂ ਇੰਨੇ ਦਿਲ ਦੇ ਕਰੀਬ ਹੋ ਕਿ ਹੁਣ ਤਾਂ ਦੂਰੀਆਂ ਦਾ ਵੀ ਅਹਿਸਾਸ ਨਹੀਂ ਹੁੰਦਾ।
ਜੇਕਰ ਸੱਜਣਾ ਜੇਕਰ ਕੱਢਣਾ ਸੀ ਦਿਲੋਂ ਸਾਨੂੰ ਤਾਂ ਕੋਈ ਹੋਰ ਬਹਾਨਾ ਬਣਾ ਦਿੰਦਾ। ਜੇਕਰ ਕੱਢਣਾ ਸੀ ਦਿਲੋਂ ਸਾਨੂੰ ਤਾਂ ਕੋਈ ਹੋਰ ਬਹਾਨਾ ਬਣਾ ਦਿੰਦਾ। ਬੇਵਫਾਈ ਦਾ ਦਿੱਤਾ ਕਿਉਂ ਤੂੰ ਖਿਤਾਬ ਸਾਨੂੰ, ਭਾਵੇਂ ਹੋਰ ਕੋਈ ਇਲਜ਼ਾਮ ਲਗਾ ਦਿੰਦਾ। ਬੇਵਫਾਈ ਦਾ ਦਿੱਤਾ ਕਿਉਂ ਖਿਤਾਬ ਸਾਨੂੰ, ਭਾਵੇਂ ਹੋਰ ਕੋਈ ਇਲਜ਼ਾਮ ਲਗਾ ਦਿੰਦਾ। ਦੋ ਨੈਣ ਤੇਰੇ ਦੋ ਨੈਣ ਮੇਰੇ, ਦੋ ਨੈਣ ਤੇਰੇ ਦੋ ਨੈਣ ਮੇਰੇ, ਮੇਰੇ ਮਿਲ ਕੇ ਹੋ ਗਏ ਚਾਰ, ਮੇਰੇ ਮਿਲ ਕੇ ਹੋ ਗਏ ਚਾਰ, ਫਿਰ ਦੋ ਰਹਿ ਗਏ ਜਦੋਂ ਸੱਜਣ ਚਲੇ ਗਏ ਬਾਹਰ। ਫਿਰ ਦੋ ਹੀ ਰਹਿ ਗਏ ਜਦੋਂ ਦੇ ਸੱਜਣ ਚਲੇ ਗਏ ਬਾਹਰ। ਲਫ਼ਜ਼ਾਂ ਨਾਲ ਵੀ ਅਕਸਰ ਸੱਟਾਂ ਲੱਗ ਜਾਂਦੀਆਂ। ਲਫ਼ਜ਼ ਅਸੀਂ ਜਦੋਂ ਕਿਸੇ ਨੂੰ ਬੋਲਦੇ ਹਾਂ ਨਾ, ਲਫ਼ਜ਼ਾਂ ਨਾਲ ਵੀ ਸੱਟਾਂ ਲੱਗ ਜਾਂਦੀਆਂ। ਰਿਸ਼ਤੇ ਨਿਭਾਉਣਾ ਵੀ ਬੜਾ ਨਾਜ਼ੁਕ ਜਿਹਾ ਹੁਨਰ ਹੁੰਦਾ। ਕਹਿੰਦੇ ਲਫ਼ਜ਼ਾਂ ਨਾਲ ਵੀ ਅਕਸਰ ਸੱਟਾਂ ਲੱਗ ਜਾਂਦੀਆਂ, ਰਿਸ਼ਤੇ ਨਿਭਾਉਣਾ ਵੀ ਇੱਕ ਨਾਜ਼ੁਕ ਜਿਹਾ ਹੁਨਰ ਹੁੰਦਾ। ਜਾਣੇ ਕਿਉਂ ਇਹ ਅੱਖਾਂ ਕਿਸ ਦੇ ਰਾਹ ਵਿੱਚ ਰੁਲੀਆਂ ਨੇ, ਜਾਣੇ ਕਿਉਂ ਇਹ ਅੱਖਾਂ ਕਿਸ ਦੇ ਰਾਹ ਵਿੱਚ ਰੁਲੀਆਂ ਨੇ, ਉਸ ਦੇ ਆਉਣ ਦੀਆਂ ਆਸਾਂ ਤੇ ਉਮੀਦਾਂ, ਉਸ ਦੇ ਆਉਣ ਦੀਆਂ ਆਸਾਂ ਤੇ ਉਮੀਦਾਂ ਇੰਨੀ ਜ਼ੋਰ ਨਾਲ ਟੁੱਟੀਆਂ ਕਿ ਨੇ ਜੋ ਫਿਰ ਨਾ ਕਦੇ ਜੁੜੀਆਂ ਨੇ। ਜੋ ਉਹਦੇ ਆਉਣ ਦੀਆਂ ਆਸਾਂ ਤੇ ਉਮੀਦਾਂ ਇੰਨੀ ਜ਼ੋਰ ਨਾਲ ਟੁੱਟੀਆਂ ਕਿ ਜੋ ਫੇਰ ਨਾ ਕਦੇ ਜੁੜੀਆਂ ਨੇ। ਸੂਰਜ ਦੇ ਤੇਜ ਵਰਗਿਆ ਵੇ, ਸੂਰਜ ਦੇ ਤੇਜ ਵਰਗਿਆ ਵੇ, ਦਿਲ ਕਰੇ ਨਿਹਾਰੀ ਜਾਵਾਂ ਸੱਜਣਾ ਵੇ, ਦਿਲ ਕਰੇ ਨਿਹਾਰੀ ਜਾਵਾਂ ਸੱਜਣਾ ਵੇ, ਪਰ ਇੱਕ ਥਾਵੇਂ ਨਾ ਖਲੋਵੇਂ ਤੂੰ, ਇੱਕ ਥਾਂ ਨਾ ਖਲੋਵੇਂ ਤੂੰ, ਕਿਸ ਦਾ ਗੱਲ ਕਿਸ ਗੱਲ ਦਾ ਮਾਣ ਕਰਦਾ ਏ, ਕਿਸ ਗੱਲ ਦਾ ਮਾਣ ਕਰਦਾ ਏ, ਮੈਨੂੰ ਜਾਣ ਜਾਣ ਕੇ ਟੋਹਵੇਂ ਤੂੰ, ਮੈਨੂੰ ਜਾਣ ਜਾਣ ਕੇ ਟੋਹਵੇਂ ਤੂੰ, ਤੈਨੂੰ ਇਸ਼ਕ ਕੀਤਾ ਜਿਵੇਂ ਖੁਦਾ ਦਾ ਰੂਪ ਹੋਵੇ, ਤੈਨੂੰ ਇਸ਼ਕ ਕੀਤਾ ਜਿਵੇਂ ਖੁਦਾ ਦਾ ਰੂਪ ਹੋਵੇ, ਪਰ ਕਿਉਂ ਦਰਸਾਉਂਦਾ ਪਰ ਕਿਉਂ ਦਰਸਾਉਂਦਾ ਜਿਵੇਂ ਖੁਦਾ ਦੀ ਹੀ ਤੂੰ ਹੋਵੇਂ, ਪਰ ਕਿਉਂ ਦਰਸਾਉਂਦਾ ਇਵੇਂ ਜਿਵੇਂ ਤੂੰ ਖੁਦ ਹੀ ਖੁਦਾ ਹੋਵੇਂ। ਕਲਮ ਚੁੱਕ ਕੇ ਉਹਨੇ ਕੁਛ ਲਿਖਣ ਲੱਗਾ, ਕਲਮ ਚੁੱਕ ਕੇ ਉਹਦੇ ਤੇ ਕੁਛ ਲਿਖਣ ਲੱਗਾ, ਦੱਸ ਉਹਦਾ ਭੋਲਾਪਣ ਲਿਖਾਂ ਜਾਂ ਚਤੁਰਾਈ। ਕਲਮ ਚੁੱਕ ਕੇ ਉਹਦੇ ਤੇ ਕੁਛ ਲਿਖਣ ਲੱਗਾ, ਦੱਸ ਉਹਦਾ ਭੋਲਾਪਣ ਲਿਖਾਂ ਜਾਂ ਚਤੁਰਾਈ ਲਿਖਾਂ। ਦੋਹਾਂ ਰਾਹਾਂ ਤੇ ਆ ਕੇ ਮੇਰਾ ਹੱਥ ਰੁਕ ਜਾਂਦਾ, ਦੋਹਾਂ ਰਾਹਾਂ ਤੇ ਆ ਕੇ ਮੇਰਾ ਹੱਥ ਰੁਕ ਜਾਂਦਾ, ਦੱਸ ਉਹਦਾ ਪਿਆਰ ਲਿਖਾਂ ਜਾਂ ਉਹਦੀ ਜੁਦਾਈ ਲਿਖਾਂ, ਦੱਸ ਉਹਦਾ ਪਿਆਰ ਲਿਖਾਂ ਜਾਂ ਉਹਦੀ ਜੁਦਾਈ ਲਿਖਾਂ। ਇਹ ਮੇਲ ਨਿਗਾਹਾਂ ਦੇ, ਇਹ ਕੁਝ ਪਲ ਚਾਵਾਂ ਦੇ, ਜ਼ਿੰਦਗੀ ਤੋਂ ਮਹਿੰਗੇ ਨੇ ਇਹ ਸੌਦੇ ਸਾਵਾਂ ਦੇ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਸਾਡੀਆਂ ਸਤਰਾਂ ਚੰਗੀਆਂ ਲੱਗੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਕੱਲ੍ਹ ਨੂੰ ਮਿਲਦੇ ਆਂਗੇ ਤੁਹਾਨੂੰ ਫਿਰ ਇਸੇ ਵੇਲੇ, ਇਸੇ ਚੈਨਲ ਤੇ, ਇਸੇ ਪ੍ਰੋਗਰਾਮ ਵਿੱਚ। ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।